ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ ਦਰਾਜ ਦਰਾਕਾ ਵੱਲੋਂ ਤੁਸੀਂ ਦੇਖ ਸਕਦੇ ਹੋ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਗਿਆ, ਦੁੱਧ ਦਾ ਲੰਗਰ, ਦੁੱਧ ਦੇ ਨਾਲ ਬਿਸਕੁਟ। ਤੁਸੀਂ ਦੇਖ ਸਕਦੇ ਹੋ ਬਾਹਰਲੇ ਬੱਸ ਸਟੈਂਡ ਤੇ ਚੌਂਕ ਦੇ ਵਿੱਚ। ਜਦੋਂ ਭਾਰਤ ਦੇਸ਼ ਅੰਦਰ ਮੁਗਲੀ ਰਾਜਿਆਂ ਵੱਲੋਂ ਇਸਲਾਮ ਧਰਮ ਕਬੂਲ ਕਰਾਉਣ ਲਈ ਬਹੁਤ ਤਸ਼ੱਦਦ ਕੀਤੇ ਜਾਂਦੇ ਸਨ ਅਤੇ ਲੋਕਾਂ ਨੂੰ ਇਸਲਾਮ ਧਰਮ ਕਬੂਲ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ, ਤਾਂ ਉਸ ਸਮੇਂ ਸਿੱਖ ਧਰਮ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਕਰੂਰਤਾ ਵਾਲੇ ਰਾਜਿਆਂ ਦਾ ਡਟ ਕੇ ਵਿਰੋਧ ਕੀਤਾ ਸੀ, ਪਰੰਤੂ ਇਸਲਾਮ ਧਰਮ ਨਹੀਂ ਕਬੂਲਿਆ ਸੀ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਮਾਜ ਅਤੇ ਦੇਸ਼ ਲਈ ਆਪਣਾ ਸਰਬੰਸ ਵੀ ਵਾਰ ਦਿੱਤਾ ਸੀ, ਪਰੰਤੂ ਧਰਮ ਨਹੀਂ ਹਾਰਿਆ ਸੀ। ਉਹਨਾਂ ਦੇ ਛੋਟੇ-ਛੋਟੇ ਚਾਰ ਸਾਹਿਬਜ਼ਾਦਿਆਂ ਨੂੰ ਵੀ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦੀ ਯਾਦ 'ਚ ਅਤੇ ਮਾਤਾ ਗੁਜਰ ਕੌਰ ਦੀ ਯਾਦ 'ਚ ਇਹ ਤਪਾ ਮੰਡੀ ਵਿਖੇ ਬਾਈਪਾਸ ਚੌਂਕ ਵਿੱਚ ਪਿੰਡ ਦਰਾਜ ਦਰਾਕਾ ਦੀ ਸਮੂਹ ਸੰਗਤ ਵੱਲੋਂ ਮਿੱਠੇ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਲੰਗਰ ਦੀ ਸੇਵਾ ਸੁਖਪ੍ਰੀਤ ਸਿੰਘ, ਚੰਨੀ ਸਿੰਘ, ਗੁਰਵਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਲਖਵੀਰ ਸਿੰਘ, ਹਰਮਨ ਸਿੰਘ, ਪਰਮਿੰਦਰ ਸਿੰਘ, ਭਿੰਦਰ ਸਿੰਘ, ਹਰਜੀਤ ਸਿੰਘ, ਲੱਖਾ ਸਿੰਘ, ਹਰਜਿੰਦਰ ਸਿੰਘ, ਲਵਪ੍ਰੀਤ ਸਿੰਘ, ਹਰਨੈਬ ਸਿੰਘ, ਲੱਖੀ ਸਿੰਘ, ਵਿੱਕੀ ਸਿੰਘ, ਰਵਿਦਾਸ ਸਿੰਘ, ਕਾਕਾ ਸਿੰਘ ਆਦਿ ਨੇ ਇਸ ਮੌਕੇ ਲੰਗਰ ਦੀ ਸੇਵਾ ਨਿਭਾਈ। ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਨੇ ਇਸ ਲੰਗਰ ਦੀ ਸੇਵਾ ਕਰਕੇ ਉਸ ਛੋਟੇ-ਛੋਟੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਯਾਦ ਕੀਤਾ। ਇਸ ਮੌਕੇ ਉਹਨਾਂ ਦੀ ਯਾਦ ਦੇ ਵਿੱਚ ਥਾਂ-ਥਾਂ ਜਿੱਥੇ ਪੰਜਾਬ ਦੇ ਵਿੱਚ ਲੰਗਰ ਲਾਏ ਗਏ, ਉੱਥੇ ਤਪਾ ਦੇ ਵਿੱਚ ਵੀ ਇਹ ਲੰਗਰ ਤਪਾ ਦੇ ਪੁਲ ਥੱਲੇ ਜੋ ਚੌਂਕ ਹੈ ਬਾਈਪਾਸ ਤੇ, ਉਹਦੇ ਥੱਲੇ ਦੁੱਧ ਦਾ ਲੰਗਰ ਲਾਇਆ ਗਿਆ, ਮਿੱਠੇ ਦੁੱਧ ਦਾ।
ਹੋਰ ਵੀ ਯੋਧੇ ਅੱਲਾ ਸੱਚ ਬੋਲਿਆ, ਉਹ ਭਾਵੇਂ ਸਰਕਾਰਾਂ ਦੇ ਲਾਲਚਾਂ ਦੇ ਘੇਰੇ।